ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਬਾਬਾ ਜੀ ਰਿਹਾ ਕਰਦੇ ਸਨ ਅਤੇ ਬਾਬਾ ਜੀ ਬਹੁਤ ਚਮਤਕਾਰੀ ਸਨ। ਮਤਲਬ ਪੂਰੇ ਪਿੰਡ ਵਾਲੇ ਉਹਨਾਂ ਦੇ ਚਮਤਕਾਰ ਦਾ ਲੋਹਾ ਮੰਨਦੇ ਸਨ। ਬਾਬਾ ਜੀ ਦਾ ਇੱਕ ਪੈਰ ਨਹੀਂ ਸੀ, ਸਿਰਫ ਇੱਕ ਪੈਰ ਹੀ ਸੀ, ਅਪਾਹਜ ਸਨ। ਪਰ ਫਿਰ ਵੀ ਬਾਬਾ ਜੀ ਜਦੋਂ ਜਦੋਂ ਨੱਚਦੇ ਸਨ, ਉਦੋਂ ਉਦੋਂ ਪਿੰਡ ਵਿੱਚ ਬਾਰਿਸ਼ ਹੁੰਦੀ ਸੀ। ਪਿੰਡ ਵਾਲਿਆਂ ਨੂੰ ਸ਼ੁਰੂ ਵਿੱਚ ਤਾਂ ਸਮਝ ਨਹੀਂ ਆਉਂਦਾ ਸੀ, ਪਰ ਹੌਲੀ-ਹੌਲੀ ਪਿੰਡ ਵਾਲਿਆਂ ਦਾ ਵਿਸ਼ਵਾਸ ਵੱਧਦਾ ਗਿਆ ਤੇ ਪਿੰਡ ਵਾਲੇ ਉਹਨਾਂ ਨੂੰ ਸਭ ਕੁਝ ਮੰਨਣ ਲੱਗੇ। ਪਿੰਡ ਵਿੱਚ ਜਦੋਂ ਵੀ ਲੋਕਾਂ ਨੂੰ ਲੱਗਦਾ ਸੀ ਕਿ ਬਾਰਿਸ਼ ਦੀ ਜ਼ਰੂਰਤ ਹੈ, ਕਿਸਾਨਾਂ ਦੀ ਫਸਲ ਸੁੱਕ ਰਹੀ ਹੈ, ਉਹ ਤੁਰੰਤ ਪਹੁੰਚ ਜਾਂਦੇ ਸਨ ਅਤੇ ਬਾਬਾ ਜੀ ਨੂੰ ਕਹਿੰਦੇ ਸਨ ਕਿ ਬਾਬਾ ਜੀ, ਜੇਕਰ ਤੁਸੀਂ ਨ੍ਰਿਤ ਕਰ ਦੇਵੋ ਤਾਂ ਸ਼ਾਇਦ ਅੱਜ ਬਾਰਿਸ਼ ਹੋ ਜਾਂਦੀ, ਅਤੇ ਵਾਕਿਆ ਹੀ ਉਸ ਸ਼ਾਮ ਨੂੰ ਬਾਰਿਸ਼ ਹੋ ਜਾਂਦੀ ਸੀ। ਇੱਕ ਵਾਰ ਸ਼ਹਿਰ ਵਿੱਚੋਂ ਚਾਰ ਲੜਕੇ ਘੁੰਮਦੇ ਘੁਮਾਉਂਦੇ ਪਹੁੰਚੇ ਪਿੰਡ ਵਿੱਚ ਅਤੇ ਪਿੰਡ ਵਾਲਿਆਂ ਨੇ ਉਹਨਾਂ ਨੂੰ ਦੱਸਿਆ ਕਿ ਸਾਡੇ ਇੱਥੇ ਇੱਕ ਬਾਬਾ ਹਨ ਜੋ ਜਦੋਂ ਵੀ ਨੱਚਦੇ ਹਨ ਤਾਂ ਬਾਰਿਸ਼ ਹੋ ਜਾਂਦੀ ਹੈ। ਲੜਕੇ ਸ਼ਹਿਰ ਦੇ ਸਨ ਅਤੇ ਉਹਨਾਂ ਨੇ ਕਿਹਾ ਕਿ ਗੱਲ ਇਹ ਹੈ, ਸਾਡੇ ਸ਼ਹਿਰ ਵਿੱਚ ਬਹੁਤ ਅੱਗੇ ਦਾ ਸੋਚਦੇ ਹਨ ਅਤੇ ਅਸੀਂ ਤੁਹਾਡੀ ਪਿੰਡ ਵਾਲੀ ਸੋਚ ਨੂੰ ਨਹੀਂ ਮੰਨਦੇ। ਦੂਜੀ ਗੱਲ, ਅਜਿਹਾ ਕਿਤੇ ਨਹੀਂ ਹੁੰਦਾ ਕਿ ਕੋਈ ਬਾਬਾ ਨੱਚੇ ਅਤੇ ਬਾਰਿਸ਼ ਆ ਜਾਵੇ। ਇਹ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ ਤੁਸੀਂ? ਪਿੰਡ ਵਾਲਿਆਂ ਨੇ ਕਿਹਾ ਕਿ ਚਲੋ ਤੁਹਾਨੂੰ ਲੈ ਕੇ ਚੱਲਦੇ ਹਾਂ। ਬਾਬਾ ਜੀ ਦੀ ਕੁਟੀਆ ਵਿੱਚ ਲੈ ਗਏ। ਬਾਬਾ ਜੀ ਨੂੰ ਦੱਸਿਆ ਕਿ ਇਹ ਜੋ ਲੜਕੇ ਹਨ, ਕਹਿੰਦੇ ਹਨ ਕਿ ਜੇ ਅਸੀਂ ਵੀ ਨੱਚਾਂਗੇ ਤਾਂ ਬਾਰਿਸ਼ ਹੋਵੇਗੀ। ਇੱਕ ਚੈਲੰਜ ਉਹਨਾਂ ਲੜਕਿਆਂ ਨੇ ਬਾਬਾ ਜੀ ਨੂੰ ਦਿੱਤਾ ਕਿ ਪਹਿਲਾਂ ਅਸੀਂ ਨੱਚਾਂਗੇ, ਫਿਰ ਤੁਸੀਂ ਨੱਚਣਾ। ਪਹਿਲੇ ਲੜਕੇ ਨੇ ਸ਼ੁਰੂਆਤ ਕੀਤੀ, ਅੱਧਾ ਘੰਟੇ ਤੱਕ ਉਹ ਲੜਕਾ ਨੱਚਿਆ, ਹਰ ਤਰੀਕੇ ਨਾਲ ਨੱਚਿਆ, ਪਰ ਬਾਰਿਸ਼ ਨਾ ਹੋਈ। ਫਿਰ ਦੂਸਰਾ ਲੜਕਾ ਨੱਚਿਆ, ਤੀਜਾ, ਚੌਥਾ, ਸਾਰਿਆਂ ਨੇ ਥੋੜ੍ਹਾ ਥੋੜ੍ਹਾ ਟਰਾਈ ਕੀਤਾ, 15-15, 20-20 ਮਿੰਟ, ਅੱਧਾ ਘੰਟਾ। ਹੁਣ ਬਾਬਾ ਜੀ ਦੀ ਵਾਰੀ ਸੀ। ਬਾਬਾ ਜੀ ਨੇ ਨੱਚਣਾ ਸ਼ੁਰੂ ਕੀਤਾ, ਪਰ ਬਾਰਿਸ਼ ਨਾ ਹੋਈ। ਇੱਕ ਘੰਟਾ ਬਾਬਾ ਜੀ ਨੱਚੇ, ਬਾਰਿਸ਼ ਨਾ ਹੋਈ। 2 ਘੰਟੇ ਬਾਬਾ ਜੀ ਨੱਚੇ, ਬਾਰਿਸ਼ ਨਾ ਹੋਈ। ਦੁਪਹਿਰ ਹੋ ਗਈ, ਸ਼ਾਮ ਹੋਣ ਵਾਲੀ ਸੀ ਅਤੇ ਜ਼ੋਰ-ਜ਼ੋਰ ਨਾਲ ਬੱਦਲਾਂ ਦੀ ਆਵਾਜ਼ ਆਉਣ ਲੱਗੀ। ਅਚਾਨਕ ਬਾਰਿਸ਼ ਹੋਣ ਲੱਗੀ। ਲੜਕੇ ਚਮਤਕਾਰ ਦੇ ਅੱਗੇ ਹੱਥ ਜੋੜ ਕੇ ਖੜ੍ਹੇ ਹੋ ਗਏ, ਪ੍ਰਣਾਮ ਕੀਤਾ ਉਹਨਾਂ ਨੇ। ਕਿਹਾ, ਬਾਬਾ ਜੀ, ਚਮਤਕਾਰ ਹੋਇਆ ਕਿਵੇਂ? ਅਸੀਂ ਵੀ ਨੱਚੇ, ਇੱਕ ਇੱਕ ਕਰਕੇ ਨੱਚੇ, ਤੁਸੀਂ ਨੱਚੇ ਤਾਂ ਬਾਰਿਸ਼ ਕਿਵੇਂ ਹੋਈ? ਬਾਬਾ ਜੀ ਨੇ ਜੋ ਕਿਹਾ ਉਹ ਧਿਆਨ ਨਾਲ ਸੁਣਨਾ। ਬਾਬਾ ਜੀ ਨੇ ਕਿਹਾ ਕਿ ਪਹਿਲੀ ਗੱਲ, ਜਦੋਂ ਵੀ ਮੈਂ ਨੱਚਦਾ ਹਾਂ ਤਾਂ ਮੈਂ ਇਹ ਸੋਚਦਾ ਹਾਂ ਅਤੇ ਮੰਨਦਾ ਹਾਂ ਕਿ ਬਾਰਿਸ਼ ਹੋਵੇਗੀ। ਦੂਜੀ ਗੱਲ, ਮੈਂ ਉਦੋਂ ਤੱਕ ਨੱਚਦਾ ਹਾਂ ਜਦੋਂ ਤੱਕ ਬਾਰਿਸ਼ ਸ਼ੁਰੂ ਨਹੀਂ ਹੋ ਜਾਂਦੀ। ਜ਼ਿੰਦਗੀ ਵਿੱਚ ਵੀ ਸਕਸੈਸ ਦਾ ਇਹੀ ਫੰਡਾ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਮੰਨ ਕੇ ਚੱਲੋ ਕਿ ਤੁਹਾਨੂੰ ਸਫਲਤਾ ਮਿਲੇਗੀ ਅਤੇ ਦੂਜੀ ਗੱਲ, ਉਦੋਂ ਤੱਕ ਮਿਹਨਤ ਕਰਦੇ ਰਹੋ ਜਦੋਂ ਤੱਕ ਕਿ ਸਫਲਤਾ ਤੁਹਾਨੂੰ ਨਹੀਂ ਮਿਲ ਜਾਂਦੀ। ਉਹ ਕਹਿੰਦੇ ਹਨ ਕਿ ਲਕਸ਼ ਜੋ ਹੈ, ਜੇ ਉਹ ਤੁਹਾਨੂੰ ਨਹੀਂ ਮਿਲ ਰਿਹਾ ਹੈ ਤਾਂ ਆਪਣਾ ਲਕਸ਼ ਨਾ ਬਦਲੋ, ਕੋਸ਼ਿਸ਼ ਨੂੰ ਬਦਲੋ, ਕੋਸ਼ਿਸ਼ ਕਰਨ ਦਾ ਤਰੀਕਾ ਬਦਲੋ। ਜਿਸ ਦਿਨ ਤੁਸੀਂ ਇਹ ਤਰੀਕਾ ਬਦਲਿਆ, ਹੋ ਸਕਦਾ ਹੈ ਕਿ ਲਕਸ਼ ਤੁਹਾਡੇ ਨੇੜੇ ਤੇੜੇ ਹੀ ਹੋਵੇ। ਇਸ ਲਈ ਹਮੇਸ਼ਾ ਮਿਹਨਤ ਕਰਦੇ ਰਹੋ, ਹਿੰਮਤ ਨਾ ਹਾਰੋ। ਧੰਨਵਾਦ।